ਵੈਸੇ ਮੈਨੂੰ ਇੱਕ ਗੱਲ ਸੁਣਨ ਵਿੱਚ ਵੀ ਆਈ ਹੈ, ਲੋਕੀ ਬਾਹਰ ਕਹਿੰਦੇ ਫਿਰਦੇ ਨੇ, ਵਿਆਹ ਦੀ ਉਮਰ ਤੇ ਭਤੀਜੇ ਦੀ ਹੈ, ਤੇ ਹੁਣ ਇਸ ਉਮਰ 'ਚ ਚਾਚੇ ਨੂੰ ਵਿਆਹ ਦਾ ਚਾਅ ਚੜਿਆ।
ਝਾਈ ਜੀ, ਤੁਸੀਂ ਕੀ ਕਰਨ ਆਏ ਜੇ?
ਨਹੀਂ, ਸਭ ਕੁਝ ਇੱਥੇ ਪੁੱਛੀ ਜਾਏਂਗੀ ਕਿ ਮੈਨੂੰ ਅੰਦਰ ਆਉਣ ਨੂੰ ਵੀ ਕਹੇਂਗੀ? ਤੇ ਇਸ ਤਰ੍ਹਾਂ ਕਰ ਹਾਂ, ਇਹ ਚਾਹ ਪਾਣੀ ਵੀ ਮੈਨੂੰ ਇੱਥੋਂ ਪਿਆ ਦੇ ਤੇ ਮੈਂ ਇੱਥੇ ਪੀ ਕੇ ਤੇ ਇੱਥੇ ਹੀ ਬਾਹਰ ਚਲ ਜਾਵਾਂ।
ਆ ਜਾਓ। ਪਤਾ ਨਹੀਂ ਕਿੱਥੋਂ ਆ ਗਈ। ਮੋਬਾਈਲ ਹੀ ਦੇਖੀ ਜਾਣਾ ਜੇ।
ਕੀ ਹੋ ਗਿਆ?
ਹੋ ਗਿਆ, ਸੁਰਜੀਤ ਕੌਰ ਆਈ ਜੇ।
ਸੁਰਜੀਤ ਕੌਰ ਆਪਣੀ ਮਾਸੀ?
ਹੱਸ ਕੇ ਤੇ ਆਉਂ ਕਹਿਣ, ਮਾਸੀ ਨਹੀਂ।
ਹਾਂ।
ਮੇਰਾ ਉਹ ਜਿਹੜੀ ਰਿਸ਼ਤੇ ਕਰਾਂਦੀ ਜੇ, ਵਿਚੋਲਣ ਸੁਰਜੀਤ ਕੌਰ ਬੁੱਢੀ।
ਉਹ ਕੀ ਕਰਨ ਆਈ ਏ?
ਮੈਨੂੰ ਕੀ ਪਤਾ ਹੋਵੇ, ਮੈਨੂੰ ਫੋਨ ਕਰਕੇ ਆਈ ਹੈ। ਤੁਸੀਂ ਮੈਨੂੰ ਤੇ ਆਉਂ ਸਵਾਲ ਜਵਾਬ ਕਰਨ ਡੇ, ਉਹ ਕੀ ਕਰਨ ਆਈ ਹੈ, ਕੌਣ ਆਇਆ ਵਾ।
ਉਹਨੂੰ ਕਿੰਨੇ ਸੱਦਿਆ ਹੈ?
ਮੈਨੂੰ ਨਹੀਂ ਜੇ ਪਤਾ। ਹੁਣ ਚੁੱਪ ਕਰਕੇ ਬਾਹਰ ਆਓ ਤੇ ਐ ਨਾ ਹੋਵੇ ਕਿਤੇ ਮਾਤਾ ਨੂੰ ਡਾਇਰੈਕਟ ਮਿਲ ਲਵੇ।
ਨਹੀਂ ਚੱਲ ਨੀ, ਕਿਧਰੇ ਮਾਤਾ ਦੇ ਮੱਥੇ ਲੱਗ ਗਈ ਤੇ ਹੋਰ ਸਿਆਪਾ ਪੈ ਜਾਣਾ ਈ ਜਾਨ ਨੂੰ। ਚੱਲ ਛੇਤੀ।
ਚਲੋ।
ਸਤਿ ਸ਼੍ਰੀ ਅਕਾਲ ਝਾਈ ਜੀ।
ਸਤਿ ਸ਼੍ਰੀ ਅਕਾਲ।
ਹੋਰ ਕੀ ਹਾਲ ਜੀ, ਠੀਕ ਹੋ?
ਹਾਂਜੀ, ਤੁਸੀਂ ਸੁਣਾਓ, ਠੀਕ ਹੋ?
ਹਾਂਜੀ ਹਾਂਜੀ, ਸਭ ਠੀਕ ਹੈ। ਹੋਰ ਝਾਈ ਜੀ, ਕਿਵੇਂ ਆਣਾ ਹੋਇਆ ਇੱਧਰ?
ਉਹ ਤੁਹਾਡੀ ਸੱਸ ਨੇ ਮੈਨੂੰ ਬੁਲਾਇਆ ਸੀ।
ਸੱਸ ਨੇ ਬੁਲਾਇਆ?
ਹਾਂ।
ਕੋਈ ਕੰਮ ਸੀਗਾ?
ਆਹੋ, ਉਹਨਾਂ ਨੂੰ ਕੰਮ ਹੀ ਤੇ ਤਾਂ ਹੀ ਉਹਨਾਂ ਨੇ ਮੈਨੂੰ ਬੁਲਾਇਆ।
ਦੱਸੋ।
ਮੈਂ ਤੇ ਆਈ ਹਾਂ ਰਿਸ਼ਤੇ ਵਾਸਤੇ।
ਰਿਸ਼ਤੇ ਵਾਸਤੇ?
ਹਾਂ।
ਹਾਏ ਹਾਏ, ਅੱਜ ਤੇ ਸਾਹਿਲ ਦਾ ਰਿਸ਼ਤਾ ਕਰਨਾ ਹੀ ਨਹੀਂ ਹੈਗਾ, ਅਜੇ ਤੇ ਛੋਟਾ ਜੇ।
ਨਹੀਂ, ਸਾਹਿਲ ਦੇ ਰਿਸ਼ਤੇ ਵਾਸਤੇ ਮੈਂ ਥੋੜੀ ਆਈ ਹਾਂ, ਮੈਂ ਤੇ ਆਈ ਗੋਲਡੀ ਦੇ ਰਿਸ਼ਤੇ ਵਾਸਤੇ।
ਗੋਲਡੀ ਦੇ ਰਿਸ਼ਤੇ ਵਾਸਤੇ?
ਹਾਂ।
ਝਾਈ ਜੀ, ਅੱਗੇ ਵੀ ਤੇ ਤੁਸੀਂ ਰਿਸ਼ਤਾ ਕਰਵਾਇਆ ਸੀ ਗੋਲਡੀ ਦਾ।
ਆਹੋ, ਮੈਂ ਕਦੋਂ ਕਰਨੀ, ਮੈਂ ਨਹੀਂ ਕਰਾਇਆ, ਕਰਾਇਆ ਸੀ ਮੈਂ ਹੀ।
ਤੇ ਤੁਹਾਨੂੰ ਸਾਰਾ ਕੁਝ ਪਤਾ ਹੀ ਹੈ, ਅੱਗੇ ਨੀ ਉਹਨੂੰ ਸਾਂਭਣੀ ਨਹੀਂ ਆਈ ਤੇ ਹੁਣ ਫਿਰ ਤੁਸੀਂ ਰਿਸ਼ਤਾ ਕਰਵਾਉਣ ਆ ਗਏ ਜੇ।
ਹਾਂ। ਹਾਏ ਹਾਏ, ਉਹਨੂੰ ਕਿਉਂ ਨਹੀਂ ਸਾਹਮਣੇ ਆਈ? ਨਹੀਂ ਹੈ ਦੱਸ।
ਹਾਏ ਹਾਏ, ਉਹ ਤਾਂ ਇਹ ਕਹਿੰਦਾ ਇਹ ਭਾਵ ਨਹੀਂ ਹੈਗਾ। ਉਹਨੇ ਤੇ ਬੜੀ ਵਧੀਆ ਰੱਖੀ ਹੋਈ ਸੀ, ਬੜਾ ਵਧੀਆ ਉਹਨੂੰ ਘੁਮਾਉਣ ਵੀ ਲਿਜਾਂਦਾ ਸੀ, ਸਭ ਕੁਝ ਕਰਦਾ ਸੀਗਾ। ਪਤਾ ਨਹੀਂ ਕੀ ਹੋਇਆ ਫਿਰ, ਸਮਝ ਨਹੀਂ ਆਈ ਕਹਾਣੀ।
ਪਤਾ ਨਹੀਂ ਲੱਗਾ। ਤੇ ਫਿਰ ਤੁਸੀਂ ਕਹੋਗੇ ਕਿ ਤੁਸੀਂ ਛੱਡੀ ਕਿਉਂ, ਇੰਝ ਕਿਉਂ, ਫਿਰ ਤੁਹਾਡੀ ਬਦਨਾਮੀ ਹੋਏਗੀ।
ਨਹੀਂ, ਤੁਸੀਂ ਬਹੁਤੀਆਂ ਗੱਲਾਂ ਨਾ ਮਾਰੋ, ਆਪਣੀ ਸੱਸ ਨੂੰ ਬੁਲਾਓ।
ਝਾਈ ਜੀ, ਮਾਤਾ ਦੇ ਘਰ ਹੀ ਨਹੀਂ ਹੈਗੇ, ਉਹ ਤੇ ਗਏ ਹੋਏ ਜੇ।
ਨਹੀਂ, ਮੈਨੂੰ ਸੱਦ ਕੇ ਤੇ ਆਪ ਉਹ ਚਲੇ ਗਈ ਹੈ। ਤੇ ਕੋਈ ਗੱਲ ਨਹੀਂ ਹੈਗੀ, ਮੈਂ ਉਡੀਕ ਲੈਂਦੀ ਹਾਂ। ਤੇ ਚੱਲ ਕੋਈ ਗੱਲ ਨਹੀਂ, ਮੈਂ ਵੀ ਇੱਥੇ ਹੀ ਬੈਠੀ ਹੋਈ ਹਾਂ। ਮੈਂ ਵੀ ਤੇ ਘਰ ਜਾ ਕੇ ਕੀ ਕਰਨਾ, ਇਕੱਲੀ ਤੇ ਮੈਂ ਹੈਗੀ ਹਾਂ, ਉੱਥੇ ਕੀ ਹੈ।
ਝਾਈ ਜੀ, ਉਹਨਾਂ ਦੇ 2-3 ਦਿਨ ਲੱਗ ਜਾਣੇ ਜੇ ਅਜੇ।
ਹੈ ਨਹੀਂ, ਮੈਨੂੰ ਸੱਦ ਕੇ ਤੇ ਆਪ 2-3 ਦਿਨ ਚਲੀ ਗਈ ਹੈ।
ਹਾਂਜੀ, ਉਹ ਜ਼ਰੂਰੀ ਜਾਣਾ ਪੈ ਗਿਆ ਉਹਨਾਂ ਨੂੰ।
ਇਹ ਤੇ ਗੱਲ ਬੜੀ ਮਾੜੀ ਕੀਤੀ ਸੋ। ਆਹ, ਦੱਸ। ਹਾਂ, ਚੱਲ ਇੰਜ ਕਰ, ਮੈਂ ਨਾ ਫੋਨ ਕਰਕੇ ਵੇਖਦੀ ਹਾਂ ਭਲਾ ਭਲਾ।
ਲਿਆਓ ਲਿਆਓ, ਤੁਹਾਨੂੰ ਮੈਂ ਮੇਲ ਦਿੰਦੀ ਹਾਂ। ਸੁੱਚ ਬੰਦ ਆਂਦਾ ਪਿਆ ਜੇ ਉਹਨਾਂ ਦਾ,
ਓ, ਉਹਨਾਂ ਦੀ ਇਹੀ ਆਦਤ ਹੈਗੀ ਜੇ, ਉਹ ਜਿੱਥੇ ਵੀ ਜਾਂਦੇ ਨੇ ਨਾ, ਮੋਬਾਈਲ ਦਾ ਸਵਿਚ ਤੇ ਪਹਿਲਾਂ ਹੀ ਆਫ ਕਰਦੇ ਨੇ ਨਾ।
ਸੁੱਚ ਬੰਦ ਆਣ ਡਿਆ।
ਅੱਛਾ,
ਆਹ ਤੇ ਦੱਸ, ਮੈਨੂੰ ਘਰ ਸੱਦ ਕੇ ਤੇ ਆਪ ਉੱਥੇ ਸੁੱਚ ਆਫ ਕਰਕੇ ਤੇ ਬੈਠੀ ਹੋਈ ਹੈ। ਦੱਸ, ਉਹਨੂੰ ਨਹੀਂ ਪਤਾ ਲੱਗਦਾ ਕਿ ਮੈਂ ਆਣਾ ਮੈਂ ਘਰ?
ਚਲੋ ਕੋਈ ਗੱਲ ਨਹੀਂ, ਮੈਨੂੰ ਅਗਰ ਉਹਨਾਂ ਦਾ ਫੋਨ ਆਉਂਦਾ ਨਾ ਤੇ ਮੈਂ ਤੁਹਾਡਾ ਸੁਨੇਹਾ ਦੇ ਦਾਂਗੀ। ਚਲੋ ਫਿਰ ਅਸੀਂ ਮੰਜੂ ਬਾਜ਼ਾਰ ਜਾਣਾ ਤੇ ਅਸੀਂ ਲੇਟ। ਝਾਈ ਜੀ, ਸਾਨੂੰ ਥੋੜ੍ਹਾ ਬੜਾ ਜ਼ਰੂਰੀ ਕੰਮ ਸੀਗਾ ਤੇ ਅਸੀਂ ਬਾਜ਼ਾਰ ਨੂੰ ਜਾਣਾ ਹੈ।
ਲੱਗਦਾ ਸੁਰਜੀਤ ਕੌਰ ਆ ਗਈ ਹੈ, ਮੈਨੂੰ ਉਸੇ ਦੀ ਆਵਾਜ਼ ਲੱਗਦੀ ਪਈ। ਜਾ ਕੇ ਵੇਖਾਂ।
ਚੰਗਾ ਪੁੱਤਰ, ਹੁਣ ਮੈਂ ਚਲਦੀ ਹਾਂ, ਤੇ ਜਦੋਂ ਆਉਣਗੇ ਨਾ ਤੇ ਮੈਨੂੰ ਫੋਨ ਕਰ ਦੇਣਾ ਕਿ ਮੇਰੇ ਕੋਲ ਰਿਸ਼ਤਾ ਬਹੁਤ ਵਧੀਆ ਹੈਗਾ।
ਠੀਕ ਹੈ ਜੀ, ਜ਼ਰੂਰ ਜੀ ਜ਼ਰੂਰ। ਮੰਜੂ, ਛੱਡ ਆਓ ਬਾਹਰ ਤੱਕ ਝਾਈ ਜੀ ਨੂੰ। ਸ਼ੁਕਰ ਹੈ ਭੈਣਾ, ਅੱਜ ਤੇ ਬਚ ਗਈ।
ਆਜੋ, ਬਹਿ ਜਾਓ।
ਸਿਮਰਨ, ਮੈਂ ਨਾ ਸੁਰਜੀਤ ਕੌਰ ਨੂੰ ਬੁਲਾਇਆ ਗੋਲਡੀ ਦੇ ਰਿਸ਼ਤੇ ਵਾਸਤੇ।
ਅੱਛਾ।
ਹਾਂ, ਤੇ ਜੇਕਰ ਆ ਗਈ ਨਾ ਤੇ ਮੈਨੂੰ ਬੁਲਾ ਲੈਣਾ ਕਮਰੇ 'ਚ।
ਠੀਕ ਹੈ।
ਹੈਂ?
ਤੇ ਬੀਜੀ, ਕੋਈ ਚਾਹ ਪਾਣੀ ਪੀਣਾ ਜੀ?
ਚਲੋ ਬਣਾ ਲਓ, ਚਾਹ ਬਣਾ ਲਓ।
ਠੀਕ ਹੈ, ਤੁਹਾਡੇ ਕਮਰੇ 'ਚ ਹੀ ਭੇਜ ਦਿੰਦੀ।
ਠੀਕ ਹੈ, ਠੀਕ ਹੈ ਬੇਟਾ।
ਸ਼ੁਕਰ ਭੈਣ ਜੀ, ਬਚ ਗਏ ਜੇ ਅੱਜ।
ਨਹੀਂ।
ਮੇਰੀ ਗੱਲ ਸੁਣੋ, ਜੇ ਆ ਜਾਂਦੇ ਨਾ ਉੱਪਰੋਂ ਤੇ ਜਿਸ ਤਰ੍ਹਾਂ ਸੁਰਜੀਤ ਕੌਰ ਆਈ ਸੀ, ਤੇ ਮੈਨੂੰ ਤੇ ਲੱਗਦਾ ਕਿ ਅੱਜ ਠਾਕਾ ਨਾਲ ਹੀ ਲੱਗ ਜਾਣਾ ਇਹਦਾ।
ਤੇ ਤੂੰ ਨਾ ਜ਼ਿਆਦਾ ਚਲਾਕ ਵੀ ਬਣਦੀ ਸੀ, ਸੁਰਜੀਤ ਦੇ ਘਰੋਂ ਹੱਥ 'ਚ ਮੋਬਾਈਲ ਫੜ ਕੇ ਨੰਬਰ ਮਿਲਾਉਣ ਲੱਗ ਪਈ ਬੇਬੇ।
ਵਾਹ ਨੀ ਸਿਆਣੀ ਹੈ। ਨਾਲ ਕਹਿੰਦੇ ਮੈਂ ਬਹੁਤ ਜ਼ਿਆਦਾ ਸਿਆਣੀ ਹੈ। ਪਤਾ ਮੈਂ ਕੀਤਾ ਕੀ ਹੈ?
ਕੀ ਕੀਤਾ? ਮੈਨੂੰ ਹੁਣ ਕੀ ਪਤਾ।
ਉਹਦਾ ਨੰਬਰ ਫੜ ਕੇ ਨਾ ਤੇ ਮੈਂ ਡਿਲੀਟ ਹੀ ਕਰਤਾ ਸੀ, ਤੇ ਮੈਂ ਬਾਅਦ ਚੋਂ ਕਹਿ ਦਿੱਤਾ ਸੀ ਸੁੱਚ ਬੰਦ ਹੈ। ਪਤਾ ਲੱਗਾ ਕੁਛ?
ਨਹੀਂ, ਇਸੇ ਕਰਕੇ ਕਹਿੰਨੀ ਆ, ਮੈਂ ਵੱਡੀ ਆ ਨਾ, ਮੇਰੀ ਮੰਨ ਕੇ ਚੱਲਿਆ ਕਰ। ਉਹੀ ਦਿਮਾਗ ਤੇਰਾ ਰਹਿ ਗਈ। ਉਹਦਾ ਤੇ ਨੰਬਰ ਕਰਤਾ ਹੀ ਡਿਲੀਟ।
ਹੂੰ।
ਮਾਤਾ ਦੇ ਮੋਬਾਈਲ 'ਚ ਤੇ ਨੰਬਰ ਹੈਗਾ ਹੀ ਸੁਰਜੀਤ ਕੌਰ ਦਾ।
ਓਏ ਹੋਏ, ਇਹ ਤੇ ਮੈਂ ਭੁੱਲ ਹੀ ਗਈ ਹਾਂ।
ਤਾਈਓ ਹੀ ਕਹਿੰਨੀ ਆ, ਮੈਂ ਤੁਹਾਡੇ ਤੋਂ ਬੜੀ ਸਿਆਣੀ ਆ, ਜਿੰਨੀ ਕੁ ਹੈਗੀ ਮੈਨੂੰ ਪਤਾ। ਐਦਾਂ ਕਰੀ, ਮੇਰੀ ਗੱਲ ਸੁਣ, ਹੁਣ ਚਾਹ ਬਣਾਉਣ ਲੱਗੀ ਨਾ, ਮਾਤਾ ਨੂੰ ਚਾਹ ਦੇਣ ਜਾਏਂਗੀ ਨਾ, ਜਾ ਕੇ ਫਟਾਫਟ।
ਉਹਦੀ ਤੁਸੀਂ ਟੈਨਸ਼ਨ ਹੀ ਨਾ ਲਵੋ, ਉਹ ਤੇ ਇੱਕ ਸਕਿੰਟ ਦਾ ਕੰਮ ਹੈ ਮੇਰਾ। ਤੁਸੀਂ ਚਾਹ ਬਣਾਓ ਤੇ ਮੈਂ ਦੇਖਦੀ ਮਾਤਾ ਨੂੰ।
ਚੱਲ ਠੀਕ ਹੈ।
ਸੁਣਦੇ ਪਏ ਜੇ?
ਨਹੀਂ ਨਹੀਂ, ਮੈਂ ਵੈਸੇ ਹੀ ਬੈਠੀ ਹਾਂ।
ਉਹ ਨਾ ਮੰਨਾ 2 ਮਿੰਟ ਆਪਣਾ ਨਾ ਫੋਨ ਦਿਖਾਣਾ, ਮੇਰਾ ਨਾ ਫੋਨ ਚੱਲਦਾ ਨਹੀਂ ਪਿਆ ਤੇ ਨੈਟਵਰਕ ਨਹੀਂ ਆਣ ਡੇ, ਤੇ ਮੈਂ ਕਿਹਾ ਮੈਂ ਇਹਨਾਂ ਨੂੰ ਨਾ ਫੋਨ ਕਰ ਲਾਂ ਤੇ ਸ਼ਾਮ ਲਈ ਨਾ ਸਮਾਨ ਮੰਗਵਾ ਲਾਂ ਥੋੜਾ ਘਰ ਵਾਸਤੇ।
ਲੈ ਕੋਈ ਨੀ ਪੁੱਤਰ, ਫੋਨ ਦੀ ਕਿਹੜੀ ਗੱਲ ਹੈ, ਲੈ ਫੜ ਤੂੰ ਫੋਨ।
ਹਾਂ, ਦੇ ਲਓ ਦੇ ਲਓ। ਤੁਸੀਂ ਤਾਂ ਨਹੀਂ ਕੁਝ ਮੰਗਵਾਉਣਾ?
ਨਹੀਂ ਨਹੀਂ, ਮੈਂ ਨਹੀਂ ਕੁਛ ਮੰਗਵਾਉਣਾ।
ਜੇ ਮੰਗਵਾਉਣਾ ਤੇ ਦੱਸ ਦਿਓ, ਤੁਹਾਡੇ ਲਈ ਵੀ ਮੰਗਵਾ ਲੈਣੀ ਆ।
ਨਹੀਂ ਨਹੀਂ, ਕੁਛ ਨਹੀਂ ਚਾਹੀਦਾ।
ਐ ਲਓ, ਤੁਹਾਡੇ ਫੋਨ 'ਚ ਵੀ ਉਹੀ ਪੰਗਾ ਜੇ, ਨੈਟਵਰਕ ਹੀ ਨਹੀਂ ਆਣ ਡੇ ਜੇ। ਮੈਂ 2 ਮਿੰਟ ਮੈਂ ਬਾਹਰੋਂ ਕਰਕੇ ਆਈ ਹੈਂ।
ਹਾਂ, ਕਰ ਕਰ, ਬਾਹਰ ਜਾ ਕਰ ਲੈ।
ਬੀਜੀ, ਹੈਲੋ ਫੋਨ। ਮੈਂ ਕਰਤਾ ਇਹਨਾਂ ਨੂੰ ਫੋਨ ਤੇ ਉਹ ਕਹਿੰਦੇ ਬੀਜੀ ਨੂੰ ਵੀ ਕੁਝ ਪੁੱਛ ਲੈ ਜੇ ਉਹਨਾਂ ਨੇ ਖਾਣਾ ਤੇ।
ਨਹੀਂ ਪੁੱਤਰ, ਮੈਨੂੰ ਨਹੀਂ ਕੁਛ ਚਾਹੀਦਾ।
ਚਲੋ ਠੀਕ ਹੈ, ਤਾਂ ਤੁਸੀਂ ਬੈਠੋ ਤੇ ਮੈਂ ਭੈਣ ਜੀ ਨੂੰ ਕਹਿੰਦੀ ਆ, ਤੁਹਾਨੂੰ ਚਾਹ ਦੇ ਜਾਂਦੇ ਆ।
ਹਾਂ, ਮੈਨੂੰ ਕੋਈ ਗੱਲ ਨਹੀਂ।
ਤੇ ਜੇ ਚਾਹ ਨਾਲ ਕੁਝ ਖਾਣਾ ਤੇ ਮੈਨੂੰ ਦੱਸ ਦਿਓ।
ਨਹੀਂ, ਕੁਛ ਨਹੀਂ ਖਾਣਾ ਪੁੱਤਰ, ਕੁਛ ਨਹੀਂ ਖਾਣਾ।
ਚਲੋ।
ਤੇਰਾ ਕੰਮ ਹੋ ਗਿਆ ਨਾ?
ਹਾਂ ਹਾਂ, ਮੇਰਾ ਕੰਮ ਹੋ ਗਿਆ।
ਚੱਲ ਠੀਕ ਹੈ।
ਆਮਲਾ ਏ। ਇਹ ਛੋਟੀ ਮਾਤਰਾ ਹੈ।
ਕਾਸ਼ਮੀ, ਅੱਜ ਤੇ ਛੁੱਟੀ, ਸਵੇਰ ਦੀ ਪੜ੍ਹੀ ਜਾਂਦੀ ਹੈ, ਨਾਨੀ ਆਏ ਤੇ ਨਾਨੀ ਨਾਲ ਖੇਲ ਲੈ ਥੋੜਾ ਚਿਰ।
ਨਹੀਂ ਮੰਮੀ, ਮੈਮ ਨੇ ਮੈਨੂੰ ਹੋਮਵਰਕ ਦਿੱਤਾ ਹੈ।
ਕੋਈ ਨਹੀਂ, ਠਹਿਰ ਕੇ ਕਰ ਲਾਂਗੇ। ਆ ਜਾ, ਨਾਨੀ ਨਾਲ ਗੱਲਾਂ ਕਰੀਏ, ਠੀਕ ਹੈ? ਚੱਲ, ਨਾਨੀ ਨੂੰ ਪਤਾ ਕੀ ਕਹੀਂ, ਹੁਣ ਸਾਡੇ ਕੋਲ ਹੀ ਰਹੋ, ਠੀਕ ਹੈ? ਬੋਲੇਗੀ ਨਾ? ਚੱਲ ਚੱਲ, ਉਹ ਵੇਲਾ ਨਾਨੀ ਬੈਠੀ ਹੈ।
ਨਾਨੀ।
ਹਾਂ ਮੇਰਾ ਪੁੱਤੂ।
ਹੁਣ ਸਾਡੇ ਕੋਲ ਹੀ ਰਹੋ।
ਤੇ ਹੁਣ ਮੈਂ ਤੁਹਾਡੇ ਕੋਲ ਹੀ ਰਹਿਣਾ, ਔਰ ਮੈਂ ਕਿਹਦੇ ਕੋਲ? ਮੈਂ ਆਪਣੀ ਪੁੱਤੀ ਨੂੰ ਕਾਸ਼ਮੀ ਕੋਲ ਰਹਿਣਾ।
ਹੋਰ ਕਿੱਥੇ ਨਾ ਜਾਇਓ।
ਵੇਖ ਲਾ ਕਿੰਨਾ ਪਿਆਰ ਕਰਦੀ।
ਜਾਣ ਨਹੀਂ ਦੇਣਾ ਮੰਮੀ ਇਹਨੇ ਹੁਣ ਤੁਹਾਨੂੰ, ਤੁਸੀਂ ਹੁਣ ਇੱਥੇ ਰਹਿਣਾ ਜੇ।
ਜੇ ਕਿਸੇ ਨੂੰ ਪਤਾ ਲੱਗ ਗਿਆ ਫੇਰ?
ਮੇਰੀ ਗੱਲ ਸੁਣੋ, ਪਤਾ ਕਾਹਦਾ ਲੱਗਾ? ਲੈ ਕਾਸ਼ਮੀ, ਫੜ ਆਪਣੀ ਬੁੱਕ ਤੇ ਪੜ੍ਹ ਉੱਥੇ।
ਮੇਰਾ ਪੁੱਤੂ ਹੀ ਹੈ।
ਚੱਲ ਪੜ੍ਹ, ਨਾਨੀ ਇੱਥੇ ਹੀ ਆ।
ਚੱਲ ਮੈਂ ਪੜ੍ਹ ਕੇ ਸੁਣਾ ਤੂੰ, ਠੀਕ ਹੈ?
ਮੰਮੀ, ਮੈਂ ਤੁਹਾਨੂੰ ਇਹ ਕਹਿਣ ਲੱਗੀ ਆ।
ਨਾਨਾ ਆਏ ਆਮ ਲਾਏ।
ਪੜ੍ਹੀ ਜਾਂਦੀ। ਕਾਸ਼ਮੀ, ਆਪਣੇ ਰੂਮ 'ਚ ਚਲ ਜਾ ਤੇ ਉੱਥੇ ਜਾ ਕੇ ਪੜ੍ਹ ਲਾ।
ਨਹੀਂ ਮੰਮੀ, ਮੈਨੂੰ ਇੱਥੇ ਮਜ਼ਾ ਆਤਾ ਹੈ। ਇੱਥੇ ਨਾਨੀ
ਨਹੀਂ, ਮੇਰਾ ਨਾਨੀ ਤੇਰੇ ਕੋਲ ਹੀ ਆ। ਜਾਂ ਦੂਰ ਚੜ ਕੇ ਪੜ੍ਹੇਗੀ ਨਾ, ਮੈਨੂੰ ਆਵਾਜ਼ ਆਊਗੀ, ਮੈਨੂੰ ਚੰਗਾ ਲੱਗੂਗਾ ਵੀ ਮੇਰੀ ਕਾਸ਼ਮੀ ਪੜ੍ਹਦੀ ਪਈ ਆ। ਜਾਂ ਪੜ੍ਹ ਕੇ ਸੁਣਾ ਦੂਰੋਂ, ਮੈਂ ਇੱਥੋਂ ਬਹਿ ਕੇ ਸੁਣਾ। ਜਾ ਮੇਰਾ ਪੁੱਤ, ਤੂੰ ਹੀ।
ਜਾ, ਮੈਂ ਨਾਲੇ ਦੁੱਧ ਲੈ ਕੇ ਆਉਣੀ ਤੇਰੇ ਵਾਸਤੇ, ਮੈਂ ਹੁਣੇ ਆਈ ਹਾਂ, ਠੀਕ ਹੈ?
ਤੇ ਮੇਰਾ ਲੱਡੂ ਆ। ਪੁੱਤ, ਜਿਹੜੀਆਂ ਤੂੰ ਗੱਲਾਂ ਕਰਦੀ ਠੀਕ ਕਰਦੀ। ਮੈਂ ਸੋਚਦੀ ਜੇ ਕਿਸੇ ਨੂੰ ਪਤਾ ਲੱਗ ਗਿਆ, ਸਿਆਣੀ ਬਿਆਣੀ ਦੀ ਬੇਇੱਜ਼ਤੀ ਹੋਊਗੀ ਤੇ ਚੰਗੇ ਨਹੀਂ ਲੱਗਦੇ ਪੁੱਤ।
ਮੰਮੀ, ਤੁਸੀਂ ਆਪਣੇ ਦਿਲ ਦਿਮਾਗ ਵਿੱਚੋਂ ਨਾ ਆ ਗੱਲ ਕੱਢ ਦੋ। ਜੋ ਮੈਂ ਤੁਹਾਨੂੰ ਕਿਹਾ ਨਾ, ਤੁਸੀਂ ਉਹੀ ਕਹਿਣਾ। ਪਤਾ ਕਿਵੇਂ ਲੱਗ ਜੇਗਾ? ਦੱਸੋ ਮੈਨੂੰ, ਕਿਵੇਂ ਪਤਾ ਲੱਗ ਜੇਗਾ? ਜਾਂ ਤੇ ਤੁਸੀਂ ਦੱਸੋ ਤੇ ਜਾਂ ਮੈਂ ਦੱਸਾਂ। ਨਾ ਮੈਂ ਦੱਸਣਾ ਜੇ ਤੇ ਨਾ ਤੁਸੀਂ ਦੱਸਣਾ। ਤੁਸੀਂ ਜੇ ਦੱਸਣ ਵੀ ਲੱਗੋਗੇ ਨਾ ਤੇ ਮੈਂ ਦੱਸਣ ਨਹੀਂ ਦੇਣਾ।
ਇਹ ਤਾਂ ਗੱਲ ਠੀਕ ਹੈ ਪੁੱਤ ਤੇਰੀ, ਮਗਰ ਮੈਂ ਡਰਦੀ ਹਾਂ ਨਾ, ਮੇਰੇ ਮਨ 'ਚ ਹੈਗਾ ਕਿ ਹਾਏ ਕਿਸੇ ਨੂੰ ਪਤਾ ਨਾ ਲੱਗੇ, ਤੇਰਾ ਨਾ ਬੇਇੱਜ਼ਤੀ ਹੋਵੇ, ਮੇਰੀ ਨਾ ਹੋਵੇ, ਚੰਗੇ ਨਹੀਂ ਨਾ ਲੱਗੀਦਾ। ਜੇ ਤੇਰੀ ਸੱਸ ਨੂੰ ਪੁੱਤ ਪਤਾ ਲੱਗਿਆ ਫੇਰ?
ਮੇਰੀ ਗੱਲ ਸੁਣੋ ਮੰਮੀ, ਨਹੀਂ ਲੱਗਣਾ। ਜੇ ਇੰਜ ਕਰੋਗੇ ਨਾ ਘੜੀ ਘੜੀ ਵੀ ਮੈਨੂੰ ਪਤਾ ਨਾ ਲੱਗ ਜੇ, ਪਤਾ ਨਾ, ਫਿਰ ਤੁਹਾਡੇ ਮੂੰਹੋਂ ਗੱਲ ਨਿਕਲ ਜਾਣੀ ਆ। ਬਸ ਬੇਫਿਕਰ ਹੋ ਕੇ ਨਾ ਰਹੀ ਜਾਓ। ਜਦੋਂ ਮੈਂ ਇਸ ਗੱਲ ਸਾਂਭ ਲਈ ਕੱਲ੍ਹ ਦੀ ਤੇ ਕਿਸੇ ਨੇ ਪੁੱਛਿਆ ਨਹੀਂ, ਤੇ ਹੁਣ ਗੱਲ ਕਰਨ ਦਾ ਮਤਲਬ ਹੀ ਨਹੀਂ ਹੈਗਾ ਤੁਹਾਡਾ।
ਚੱਲ ਕੋਈ ਨਹੀਂ, ਮੈਂ ਧਿਆਨ ਰੱਖੂੰਗੀ, ਮੈਂ ਕੋਸ਼ਿਸ਼ ਨਹੀਂ ਕਰਨੀ ਗੱਲ ਕਰਨ ਦੀ।
ਠੀਕ ਹੈ, ਬਸ ਇਹੋ ਹੀ ਮੈਨੂੰ ਤੁਹਾਡੇ ਤੇ ਉਮੀਦ ਆ।
ਸੀਮਾ, ਤੂੰ ਜਿਸ ਤਰ੍ਹਾਂ ਕਹੇਂਗੀ ਨਾ, ਮੈਂ ਪੁੱਤ ਉਸ ਤਰ੍ਹਾਂ ਹੀ ਕਰਾਂਗੀ, ਮਗਰ ਮੈਨੂੰ ਨਾ ਦੁਨੀਆ ਤੋਂ ਡਰ ਲੱਗਦਾ ਈ ਵੀ ਕੋਈ ਗੱਲ ਨਾ ਕਰੇ ਕੋਈ।
ਲੈ।
ਲੈ ਮੰਮੀ, ਕਾਹਦਾ ਡਰ ਲੱਗਦਾ?
ਸੀਮਾ,
ਡਰ ਲੱਗਦਾ?
ਮੰਮੀ, ਆਹ ਵੇਖ ਲਓ ਕੀ ਕਹੀ ਜਾਂਦੇ ਮੰਮੀ। ਮੰਮੀ ਕਹਿੰਦੇ ਮੈਨੂੰ ਦੁਨੀਆ ਤੋਂ ਡਰ ਲੱਗਦਾ, ਪਤਾ ਨਹੀਂ ਲੋਕੀ ਕੀ ਗੱਲਾਂ ਕਰਨਗੇ ਵੀ ਮਾਂ ਆ ਕੇ ਧੀ ਘਰ ਬਹਿ ਗਈ ਆ।
ਲੈ ਮੰਮੀ, ਜਵਾਈ ਵੀ ਤੇ ਪੁੱਤ ਹੀ ਹੁੰਦੇ ਆ।
ਨਹੀਂ ਨਹੀਂ ਪੁੱਤ, ਤੂੰ ਤੇ ਮੇਰਾ ਪਹਿਲੋ ਪੁੱਤ ਵਾ।
ਹਾਂ, ਤੇ ਫਿਰ ਕੀ ਆ ਜੇ ਤੁਹਾਡਾ ਪੁੱਤ ਬਾਹਰ ਚਲ ਗਿਆ ਤੇ ਆ ਵੀ ਤੇ ਤੁਹਾਡਾ ਪੁੱਤ ਆ। ਤੁਸੀਂ ਕਿਉਂ ਇਸ ਤਰ੍ਹਾਂ ਸੋਚਦੇ ਜੇ?
ਭੈਣ ਜੀ, ਭੈਣ ਜੀ, ਜੇ ਤੁਹਾਨੂੰ ਐਸ ਗੱਲੋਂ ਡਰ ਲੱਗਦਾ ਹੈ ਨਾ ਕਿ ਲੋਕੀ ਕੀ ਕਹਿਣਗੇ ਕਿ ਮੈਂ ਜਵਾਈ ਘਰ ਰਹਿਣ ਡਈ ਆ, ਤੁਸੀਂ ਇਸ ਤਰ੍ਹਾਂ ਕਰੋ, ਤੁਸੀਂ ਆਪਣੀ ਭੈਣ ਦੇ ਘਰ ਰਵੋ, ਜਿੰਨੀ ਦੇਰ ਮਰਜ਼ੀ ਰਵੋ।
ਇਹ ਤੇ ਗੱਲ ਠੀਕ ਹੈ ਜੀ।
ਗੱਲ ਸੁਣ ਸੀਮਾ, ਆਪਣੇ ਭਰਾ ਨੂੰ ਫੋਨ ਕਰਕੇ ਕਹਿ ਦੇ ਕਿ ਆਪਣੀ ਮੰਮੀ ਦਾ ਕੋਈ ਵੀਜ਼ਾ ਨਾ ਲਵਾਵੇ। ਇਹ ਮੇਰੀ ਭੈਣ ਨੇ ਮੇਰੇ ਕੋਲ ਹੀ ਰਹਿਣਾ। ਜੇ ਬਾਹਰ ਚਲੀ ਗਈ ਨਾ ਤੇ ਇਹਦਾ ਤਾਂ ਦਿਲ ਨਹੀਂ ਲੱਗਣਾ।
ਪਰ ਮੰਮੀ, ਉਹਨਾਂ ਦਾ ਤਾਂ ਵੈਸੇ ਨਹੀਂ ਦਿਲ ਕਰਨ ਦਿਆ ਇੱਥੇ ਰਹਿਣ ਨੂੰ। ਉਹ ਕਹਿੰਦੇ ਆ ਜਲਦੀ ਜਲਦੀ ਵੀਜ਼ਾ ਲੱਗੇ ਤੇ ਮੈਂ ਜਾਵਾਂ।
ਲੈ ਮੰਮੀ, ਤੁਸੀਂ ਕੀ ਹਜੇ ਵੀ ਪੁਰਾਣੀਆਂ ਗੱਲਾਂ ਸੋਚਦੇ ਜੇ? ਦੱਸੋ, ਵੇਖੋ ਮੰਮੀ ਕਿੰਨੇ ਖੁਸ਼ ਹੋਏ ਤੁਹਾਡੇ ਆਉਣ ਨਾਲ।
ਹਾਂ, ਤੇ ਮੰਮੀ ਭੈਣ ਨੂੰ ਵੇਖ ਕੇ ਤੇ ਮੈਂ ਆਪ ਖੁਸ਼ ਹੋ ਗਈ ਆ ਤੇ।
ਸਾਡੀ ਕਾਸ਼ ਵੀ ਦੀ ਗੱਲ ਸੁਣੀ ਨਾ, ਕਿੰਨੀ ਖੁਸ਼ ਹੋਈ ਆ।
ਹਾਂ ਹਾਂ, ਕਿੰਨਾ ਪਿਆਰ ਕਰ, ਹਾਂ ਪੁੱਤ, ਬੜਾ ਪਿਆਰ ਕਰਦੀ ਹੈ। ਨਾਨੀ ਤੁਸੀਂ ਇੱਥੇ ਹੀ ਰਹਿਣਾ, ਜਾਣਾ ਨਹੀਂ, ਤੁਸੀਂ ਮੇਰੇ ਕੋਲ ਰਹਿਣਾ ਆਂਦੀ ਹੈ।
ਮੈਂ ਤੇ ਕਹਿੰਦਾ 6 ਮਹੀਨੇ ਛੱਡੋ, ਤੁਸੀਂ ਸਾਰੀ ਉਮਰ ਇੱਥੇ ਰਹੋ ਸਾਡੇ ਕੋਲ।
ਨਹੀਂ ਪੁੱਤ, ਭੈਣ ਜੀ ਚੰਗੇ ਨਹੀਂ ਨਾ ਫਿਰ ਲੱਗੀਦਾ।
ਹਾਏ ਹਾਏ, ਕੀ ਤੁਸੀਂ ਪੁਰਾਣੇ ਰਿਵਾਜਾਂ ਦੇ ਜੇ, ਇਹ ਗੱਲ ਛੱਡਦੇ ਕਿਉਂ ਨਹੀਂ? ਇਹ ਸਾਡੇ ਸਮਾਜ 'ਚ ਇਹ ਗੱਲ ਕਿਉਂ ਨਹੀਂ ਨਿਕਲਦੀ ਕਿ ਖੜੇ ਜਵਾਈਆਂ ਦੇ ਘਰ ਰਹਿਣਾ ਬੁਰਾ? ਵੇਖੋ ਭੈਣ ਜੀ, ਜੇ ਆਪਾਂ ਨੂੰਹਾਂ ਨੂੰ ਧੀਆਂ ਮੰਨਦੇ ਆ ਤੇ ਜਵਾਈਆਂ ਨੂੰ ਪੁੱਤ ਕਿਉਂ ਨਹੀਂ ਮੰਨਦੇ?
ਨਹੀਂ, ਹਾਂ ਭੈਣ ਜੀ, ਇਹ ਤੇ ਗੱਲ ਠੀਕ ਹੈ, ਜਵਾਈਆਂ ਨੂੰ ਪਹਿਲਾਂ ਪੁੱਤ ਮੰਨੀਦਾ, ਆਪਣੇ ਪੁੱਤਾਂ ਨੂੰ ਬਾਅਦ 'ਚ।
ਤੇ ਬਸ ਫਿਰ, ਤੇ ਬਸ ਫਿਰ ਫਿਕਰ ਨਹੀਂ ਕਰਨੀ, ਤੁਸੀਂ ਇੱਥੇ ਹੀ ਰਹਿਣਾ ਜੇ, ਠੀਕ ਹੈ?
ਤੇ ਡਰ ਕੱਢੋ ਹੁਣ ਮਨ ਚੋਂ।
ਮੇਰੀ ਭੈਣ ਕਹਿੰਦੀ ਆ ਮੈਂ ਇੱਥੇ ਹੀ ਰਹੂੰਗੀ। ਚੰਗਾ ਪੁੱਤ, ਤੂੰ ਵੀ ਖੁਸ਼ ਹੋ ਜਾਏਗਾ।
ਬਸ ਠੀਕ ਹੈ।
ਚੰਗਾ ਪੁੱਤ, ਠੀਕ ਹੈ ਨਾ?
ਆਹ ਹੋਈ ਨਾ ਗੱਲ ਮੰਮਾ।
ਚਲ।
ਹਾਂ, ਖੁਸ਼ ਕਰਤਾ। ਇੱਕ ਤਾਂ ਨਾ ਆੜੀ ਮੇਰੀ ਨਿੱਕੀ ਕਾਸ਼ ਵੀ ਨਾ, ਇਹ ਨੀ ਨਾਨੀ ਤੋਂ ਬਗੈਰ ਰਹਿੰਦੀ।
ਨਹੀਂ ਪੁੱਤ,
ਇੱਧਰ ਆ,
ਆ ਜਾ।
ਇਹਦੀਆਂ ਹੀ ਤੇ ਰੌਣਕਾਂ ਭੈਣ ਜੀ।
ਇਹਨੂੰ ਜਦੋਂ ਦਾ ਪਤਾ ਲੱਗਾ ਨਾ ਨਾਨੀ ਮੇਰੀ ਆਈ।
चाचू ने परफ्यूम दिए।
ਏ
ਅੱਛਾ
ਆਹੋ, ਚਾਚੂ ਨੇ ਹੈ।
ਚਾਚੂ ਨੇ ਤੇ ਤੂੰ ਤੇ ਨਾਨੀ ਬਿਨੋਦੀ ਪੜ੍ਹ ਲਿਆ?
ਓਏ
ਪੜ੍ਹ ਆਈ ਹੈ? ਆ ਮੇਰਾ ਪੁੱਤ ਪੜ੍ਹਦੀ
उसमें लिखा है नाना आए
ਚੱਲ ਸੀਮਾ।
ਚਲਾ ਜਾ,
आमला।
ਅਮਲਾ।
ਆ ਅੱਛਾ ਸੀਮਾ।
ਚਲਾ, ਤੈਨੂੰ ਦੁੱਧੂ ਦੇਈਏ। ਚਲੋ ਚਲੋ। ਹਾਂਜੀ ਮੰਮਾ, ਦੱਸੋ।
ਸੀਮਾ, ਅੱਗੇ ਤਾਂ ਰੋਟੀ ਟਾਈਮ ਨਾਲ ਬਣਾ ਲੈਂਦੀ ਸੀ, ਹੁਣ ਵੇ ਕਿੰਨਾ ਕਵੇਲਾ ਹੋ ਗਿਆ। ਦਵਾ ਦਵ ਰੋਟੀ ਬਣਾ। ਲੱਕੀ, ਤੂੰ ਦੁਕਾਨ ਤੇ ਜਾਣਾ ਕਿ ਮੰਮੀ ਕੋਲ ਬਹਿਣਾ?
ਨਹੀਂ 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 ਪੁੱਤ, ਜਾ ਦੁਕਾਨ ਤੇ, ਮੰਮੀ ਤੇ ਇੱਥੇ ਹੀ ਹੈਗੀ, ਤੂੰ
ਨਹੀਂ ਨਹੀਂ, ਬਸ ਮੈਂ ਦੁਕਾਨ ਤੇ ਚੱਲਿਆ ਹੋਣਾ।
ਹਾਂ, ਚਲਾ, ਮੈਂ ਤੁਹਾਨੂੰ ਰੋਟੀ ਖਵਾ ਕੇ ਬਾਅਦ ਚ ਮੰਮੀ ਉਹਨਾਂ ਨੂੰ ਖਵਾਵਾਂ, ਤੇ
ਦੁਕਾਨ ਤੇ ਜਾ।
ਹਾਂ, ਚਲ ਠੀਕ।
ਜਾਓ ਤੁਸੀਂ ਵੀ।
ਸੁਰਜੀਤ ਕੌਰ ਦਾ ਤਾਂ ਨੰਬਰ ਹੀ ਨਹੀਂ ਹੈਗਾ ਵਿੱਚ। ਮੰਜੂ ਨੂੰ ਦਿਆਂ ਆਵਾਜ਼। ਮੰਜੂ, ਮੰਜੂ, ਮੰਜੂ।
ਸੁਣਦੀ ਨਹੀਂ?
ਹਾਂਜੀ ਬੀਜੀ, ਹਾਂਜੀ।
ਮੰਜੂ ਕਿੱਥੇ ਹੈ?
ਮੰਜੂ ਬੀਜੀ ਜਰਾ ਬਾਜ਼ਾਰ ਗਈ ਜੇ।
ਅੱਛਾ ਸਿਮਰਨ ਹੈ, ਦੇਖ ਇੱਥੇ ਤੇ ਸੁਰਜੀਤ ਕੌਰ ਦਾ ਨੰਬਰ ਹੀ ਨਹੀਂਗਾ।
ਮੈਨੂੰ ਤੇ ਪਤਾ ਨਹੀਂ ਬੀਜੀ।
ਤੂੰ ਵੇਖ ਜਰਾ, ਤੈਨੂੰ ਪਤਾ ਲੱਗਦਾ। ਤੇ ਸੁਰਜੀਤ ਕੌਰ ਤੇ ਤਿੰਨ ਆਈਆਂ ਸੀ, ਮੈਂ ਤਾਂ ਉਹਦਾ ਨੰਬਰ ਪਾਇਆ ਹੋਇਆ ਸੀ, 1 2 3।
ਬੀਜੀ ਨਹੀਂ ਬੀਜੀ, ਇਹਦੀ ਤਾਂ ਕੋਈ ਨਹੀਂ ਜੇ ਹੈਗਾ। ਇਹ
ਕਿਸੇ ਸੁਰਜੀਤ ਕੌਰ ਦਾ ਨੰਬਰ ਨਹੀਂ ਆਈ ਇਹਦੇ 'ਚ।
ਪਤਾ ਨਹੀਂ ਬੀਜੀ, ਮੈਨੂੰ ਨਹੀਂ ਜੇ ਪਤਾ ਹੈਗਾ। ਤੁਸੀਂ
ਸਿਮਰਨ, ਮੈਂ ਤੈਨੂੰ ਆਪ ਬੁਲਾਇਆ ਸੀ ਫੋਨ ਕਰਕੇ ਤੇ ਨੰਬਰ ਵਿੱਚ ਹੈਗਾ ਹੀ ਨਹੀਂ ਹੁਣ।
ਪਤਾ ਨਹੀਂ ਬੀਜੀ, ਫੋਨ ਤੇ ਸਾਰਾ ਦਿਨ ਤੁਹਾਡੇ ਕੋਲ ਹੀ ਰਹਿੰਦਾ ਹੈ, ਤੇ ਮੈਨੂੰ ਤੇ ਨਹੀਂ ਪਤਾ ਇਸ ਚੀਜ਼ ਬਾਰੇ।
ਹਾਂ, ਚੱਲ ਨਾ ਸਹੀ, ਤੂੰ ਇਸ ਤਰ੍ਹਾਂ ਕਰ, ਤੂੰ ਸੁਰਜੀਤ ਕੌਰ ਦੇ ਘਰ ਜਾ, ਤੈਨੂੰ ਤੇ ਪੁੱਤਰ ਘਰ ਦਾ ਪਤਾ ਹੈ ਨਾ ਉਹਦਾ।
ਹਾਂ, ਮੈਨੂੰ ਤਾਂ ਘਰ ਦਾ ਪਤਾ ਹੈ ਬੀਜੀ।
ਹਾਂ, ਤੇ ਤੂੰ ਉਹਨੂੰ ਗੱਲ ਕਰ, ਉਹਨੇ ਨਾ ਗੋਲਡੀ ਦੇ ਰਿਸ਼ਤੇ ਬਾਰੇ ਗੱਲ ਕਰਦੀ ਸੀ, ਕੋਈ ਕੁੜੀ ਦੱਸਦੀ ਸੀ, ਤੂੰ ਸਾਰਾ ਆਪ ਪਤਾ ਕਰਕੇ ਆ ਕਿਹੜਾ ਰਿਸ਼ਤਾ ਹੈਗਾ।
ਅੱਛਾ ਅੱਛਾ। ਬੀਜੀ ਸੱਚੀ ਪੁੱਛੋ ਨਾ, ਮੈਂ ਤੇ ਆਪ ਚਾਹੁੰਦੀ ਜੇ ਬਈ ਹੁਣ ਗੋਲਡੀ ਦਾ ਵਿਆਹ ਹੋ ਜੇ, ਕੱਲ੍ਹ ਨੂੰ ਸਾਹਿਲ ਦਾ ਵਿਆਹ ਕਰਾਂਗੇ, ਉਹਦੇ ਬੱਚਿਆਂ ਨੇ ਕੀ ਕਹਿਣਾ, ਪਿਓ ਦਾ ਚਾਚਾ ਹਜੇ ਤੱਕ ਛੜਾ ਹੀ ਤੁਰਿਆ ਫਿਰਦਾ ਏ।
ਪੁੱਤ ਤੂੰ ਸਿਆਣੀ ਹੈ, ਘਰ ਦੀ ਵੱਡੀ ਨੂੰਹ ਆ, ਤੂੰ ਨਾ ਗੋਲਡੀ ਨੂੰ ਸਮਝਾ, ਉਹ ਵਿਆਹ ਲਈ ਮੰਨਦਾ ਨਹੀਂ ਪਿਆ। ਤੇ ਦੇਖ ਕਰਨਾ ਤੇ ਪੈਣਾ ਹੀ ਆ ਸਾਨੂੰ, ਤੂੰ ਉਹਨੂੰ ਸਮਝਾ।
ਕੋਈ ਗੱਲ ਨਹੀਂ ਬੀਜੀ, ਤੁਸੀਂ ਫਿਕਰ ਨਾ ਕਰੋ, ਮੈਂ ਗੋਲਡੀ ਨੂੰ ਆਪਣੇ ਤਰੀਕੇ ਨਾਲ ਸਮਝਾ ਲੂੰਗੀ। ਤੇ ਤੁਸੀਂ ਬੈਠੋ, ਮੈਂ ਆਨੀ ਹਾਂ ਜਰਾ। ਗੋਲਡੀ,
ਹਾਂਜੀ ਭਾਬੀ।
ਕੀ ਪਿਆ ਕਰਦਾ?
ਕੁਛ ਨਹੀਂ ਆ, ਥੋੜਾ ਹਿਸਾਬ ਜਿਹਾ ਕਰਨ ਵਾਲਾ ਸੀਗਾ ਤੇ ਮੈਂ ਕਿਹਾ ਚੱਲ ਮੈਂ ਕਰ ਲਵਾਂ, ਵਿਹਲਾ ਬੈਠਾ ਵਾਂ। ਹਾਂਜੀ ਦੱਸੋ।
ਤੇ ਮੈਂ ਤੇਰੇ ਨਾਲ ਗੱਲ ਕਰਨੀ ਸੀ ਇੱਕ।
ਦੱਸੋ ਭਾਬੀ ਦੱਸੋ, ਬੇਫਿਕਰ ਹੋ ਕੇ ਦੱਸੋ, ਦੱਸੋ।
ਮੇਰੀ ਗੱਲ ਸੁਣ ਗੋਲਡੀ, ਮੈਂ ਚਾਹੁੰਦੀ ਹਾਂ ਹੁਣ ਤੂੰ ਵਿਆਹ ਕਰ ਲਵੇਂ।
ਕਿਉਂ ਤੁਸੀਂ ਸਾਰੇ ਜਾਣੇ ਇੱਕੋ ਗੱਲ ਹੀ ਕਰੀ ਜਾਂਦੇ ਜੇ? ਮੈਂ ਕਿਹਾ ਵਾ ਮੈਂ ਨਹੀਂ ਕਰਨਾ, ਨਹੀਂ ਕਰਨਾ, ਨਾ ਮੇਰੇ ਤੇ ਪ੍ਰੈਸ਼ਰ ਪਾਓ। ਮੈਂ ਹਲੇ ਪਹਿਲੀ ਗੱਲ ਚੋਂ ਹੀ ਬਹੁਤ ਟੈਨਸ਼ਨ 'ਚ ਆ ਤੇ ਬਹੁਤ ਜੇ ਮੈਂ ਆਪਣੇ ਆਪ ਨੂੰ ਰਿਕਵਰ ਨਹੀਂ ਕਰ ਪਾਇਆ, ਇਸ ਕਰਕੇ ਮੈਂ ਨਹੀਂ ਚਾਹੁੰਦਾ ਦੁਬਾਰਾ ਮੇਰੀ ਜ਼ਿੰਦਗੀ 'ਚ ਉਹ ਸਭ ਕੁਝ ਹੋਵੇ। ਮੈਨੂੰ ਨਾ ਕਹੋ ਸਾਰੇ ਜਾਣੇ।
ਗੋਲਡੀ ਦੇਖ, ਕੱਲ੍ਹ ਨੂੰ ਹੁਣ ਸਾਹਿਲ ਦਾ ਵਿਆਹ ਕਰਨਾ ਹੈ। ਕੀ ਕਹਿਣਾ ਉਹਦੇ ਬੱਚਿਆਂ ਨੇ ਕਿ ਅਜੇ ਤੱਕ ਚਾਚਾ ਐਵੇਂ ਛੜਾ ਹੀ ਤੁਰਿਆ ਫਿਰਦਾ ਹੈ। ਤੇ ਨਾਲ ਤੈਨੂੰ ਪਤਾ ਦੁਨੀਆ ਨਹੀਂ ਉਹ ਜੀਣ ਦਿੰਦੀ, ਲੋਕਾਂ ਨੇ ਤੇ ਗੱਲਾਂ ਕਰ ਕਰਕੇ ਮਾਰ ਦੇਣਾ। ਉਹਨਾਂ ਕਹਿਣਾ ਪਤਾ ਨਹੀਂ ਕੀ ਗੱਲ ਸੀ, ਕਿਉਂ ਨਹੀਂ ਪਿਆ ਗੋਲਡੀ ਦਾ ਵਿਆਹ ਹੁੰਦਾ, ਜਾਂ ਇਹਨੂੰ ਜਨਾਨੀ ਰੱਖਣੀ ਨਹੀਂ ਆਈ। ਵੈਸੇ ਗੋਲਡੀ, ਮੈਂ ਤੇ ਚਾਹੁੰਦੀ ਸਾਂ ਤੂੰ ਵਿਆਹ ਕਰ ਲੈ ਤੇ ਚੰਗੀ ਗੱਲ ਹੀ ਏ। ਵੈਸੇ ਮੈਨੂੰ ਇੱਕ ਗੱਲ ਸੁਣਨ ਵਿੱਚ ਵੀ ਆਈ, ਲੋਕੀ ਬਾਹਰ ਕਹਿੰਦੇ ਫਿਰਦੇ ਨੇ ਵਿਆਹ ਦੀ ਉਮਰ ਤੇ ਭਤੀਜੇ ਦੀ ਏ, ਤੇ ਹੁਣ ਇਸ ਉਮਰ 'ਚ ਚਾਚੇ ਨੂੰ ਵਿਆਹ ਦਾ ਚਾਅ ਚੜਿਆ।
ਚੱਲ ਬਾਕੀ ਦੇਖ ਲੈ ਕੰਮ ਕੁਮ ਤੂੰ ਆਪਣਾ।